ਹਾਂਜੀ ਮੈਮ, ਸਭ ਤੋਂ ਪਹਿਲਾਂ ਟਿਕਟ ਮਿਲੀ ਹੈ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਖੁਸ਼ੀ ਹੈਗੀ?
ਬਹੁਤ ਖੁਸ਼ੀ ਹੋ ਰਹੀ ਹੈ ਜੀ। ਟਿਕਟ ਦਾ ਤਾਂ ਮੇਰਾ ਪਹਿਲਾਂ ਹੀ ਪੱਕਾ ਸੀਗਾ, ਪਰ ਫਾਰਮਲ ਅਨਾਉਂਸਮੈਂਟ ਵੀ ਹੋ ਗਈ ਤੇ ਹੁਣ ਇਲੈਕਸ਼ਨ ਲੜਾਂਗੇ ਤੇ ਜਿੱਤਾਂਗੇ ਜੀ ਬਹੁਤ ਵੱਡੇ ਮਾਰਜਨ ਤੇ।
ਕੀ ਮੁੱਦੇ ਰਹਿਣਗੇ ਮੈਮ, ਕੀ ਮੁੱਦੇ ਰਹਿਣਗੇ ਹਲਕੇ ਦੇ?
ਮੁੱਦਾ ਜੀ ਵਿਕਾਸ ਦਾ ਮੁੱਦਾ ਰਹੂਗਾ, ਜਿਹੜਾ ਕਿ ਸਾਰੇ ਦੇਸ਼ ਦਾ ਮੁੱਦਾ ਹੈਗਾ। ਸਾਰੇ ਦੇਸ਼ ਦੇ ਵਿੱਚ ਹੀ ਹੁਣ ਮੋਦੀ ਸਾਹਿਬ ਦੀ ਲਹਿਰ ਚੱਲੀ ਹੋਈ ਹੈ ਔਰ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਲੋਕ ਬੀਜੇਪੀ ਨੂੰ ਲਾਈਕ ਕਰ ਰਹੇ ਹੈ ਤੇ ਇਹੀ ਵਿਕਾਸ ਦਾ ਹੀ ਸਭ ਤੋਂ ਵੱਡਾ ਮੁੱਦਾ ਹੈ ਜੀ।
ਮੈਮ, ਤੁਹਾਡੀ ਪਹਿਲੀ ਰਾਜਨੀਤੀ 'ਚ ਪਾਰੀ ਹੈਗੀ ਹੈ, ਦੂਜੇ ਪਾਸੇ ਹਰਸਿਮਰਤ ਕੌਰ ਨੂੰ ਦੇਖ ਲਈਏ ਆਪਾਂ, ਕਿਆ ਦੂਜੇ ਪਾਸੇ ਜੀਤ ਭੁੱਲਰ ਵੀ ਹੈਗੇ ਨੇ ਤੇ ਖੁੱਡੀਆਂ ਸਾਹਿਬ ਨੇ, ਤਿੰਨੇ ਧਨਾਂਚਰ ਕਹਿ ਸਕਦਾ ਰਾਜਨੀਤੀ ਦੇ। ਤੁਸੀਂ ਰਾਜਨੀਤੀ ਨਵੇਂ, ਭਾਵੇਂ ਪਿਛੋਕੜ ਤੁਹਾਡਾ ਹੈਗਾ ਰਾਜਨੀਤੀ ਦਾ, ਕੋਈ ਲੱਗਦਾ ਫਾਈਟ ਕਿੰਨੀ ਕੁ ਦਿਓ ਪਾਉਂਗੇ, ਕਿੰਨਾ ਕੁ ਔਖਾ ਲੱਗਦਾ ਹੈ?
ਬਹੁਤ ਵੱਡੀ ਮਾਰਜਨ ਨਾਲ ਜਿੱਤਾਂਗੇ ਜੀ। ਵੱਡੀ ਪਰਸੈਂਟੇਜ ਬੀਜੇਪੀ ਇਕੱਲੀ ਲੈ ਕੇ ਜਾਊਗੀ, ਬਾਕੀ ਦੀਆਂ ਵੋਟਾਂ ਉਹ ਆਪਸ 'ਚ ਵੰਡ ਲੈਣਗੇ ਜੀ। ਕੋਈ ਚੈਲੰਜ ਨਹੀਂ ਹੈਗਾ ਮੈਨੂੰ।
ਮੈਮ, ਕਿਸਾਨ ਯੂਨੀਅਨ ਲਗਾਤਾਰ ਵਿਰੋਧ ਕਰ ਰਹੀ ਹੈਗੀ ਹੈ, ਕਈ ਜਾਂਦੇ ਜਾਂਦੇ ਆ, ਤੁਸੀਂ ਵੀ ਜਾਂਦੇ ਹੋ, ਕਿਤੇ ਨਾ ਕਿਤੇ ਵਿਰੋਧ ਦਾ ਸਾਹਮਣਾ ਕਰਨਾ ਪਿਆ, ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ ਕਿਵੇਂ?
ਮੈਨੂੰ ਕਿਤੇ ਵਿਰੋਧ ਦਾ ਸਾਹਮਣਾ ਨਹੀਂ ਕਰਨਾ ਪਿਆ। ਮੈਨੂੰ ਤਿੰਨ ਚਾਰ ਦਿਨ ਹੋ ਗਏ ਹਲਕੇ ਦੇ ਵਿੱਚ, ਅੱਜ ਤੱਕ ਕਿਸੇ ਨੇ ਮੈਨੂੰ ਕੁਝ ਨਹੀਂ ਕਿਹਾ। ਕਿਸਾਨ ਆਪਣੇ ਵੀਰ ਹੈ, ਕੋਈ ਸਾਡੇ ਨਾਲੋਂ ਵੱਖ ਨਹੀਂ ਹੈਗੇ। ਅਸੀਂ ਵੀ ਕਿਸਾਨ ਆ, ਅਸੀਂ ਕੋਈ ਉਹਨਾਂ ਨਾਲੋਂ ਵੱਖ ਨਹੀਂ ਹੈਗੇ, ਕੋਈ ਪ੍ਰੋਬਲਮ ਨਹੀਂ ਆਉਣੀ।
ਹਾਂ, ਜਿਸ ਤਰ੍ਹਾਂ ਮਲੂਕਾ ਸਾਹਿਬ ਅਕਾਲੀ ਦਲ ਚ ਆ ਜੀ, ਕੀ ਕਿਵੇਂ ਮੰਨਦੇ ਹੋ, ਤੁਹਾਡਾ ਸਾਥ ਦੇਣਗੇ ਜਾਂ ਕਿਵੇਂ?
ਉਹਨਾਂ ਤੋਂ ਪੁੱਛੋ ਜੀ, ਉਹਨਾਂ ਤੋਂ ਪੁੱਛੋ।
ਤੁਸੀਂ ਕਿਹਾ ਗੱਲਬਾਤ ਕੀਤੀ ਕੋਈ ਮਲੂਕਾ ਸਾਹਿਬ ਨੇ ਟਿਕਟ ਮਿਲੀ ਅੱਜ, ਕੋਈ ਫੋਨ ਆਇਆ ਮਲੂਕਾ ਸਾਹਿਬ ਦਾ ਵੀ ਵਧਾਈ ਮਿਲੀ ਹੈ ਕੋਈ ਕਿਹਾ ਨਾ?
ਮੇਰੀ ਗੱਲ ਨਹੀਂ ਹੋ ਸਕੀ ਐਕਚੁਅਲੀ, ਉਹਨਾਂ ਦਾ ਫੋਨ ਵੀ ਕਾਫੀ ਬਿਜ਼ੀ ਬਿਜ਼ੀ ਚੱਲ ਰਿਹਾ ਸੀਗਾ, ਤਾਂ ਗੱਲ ਨਹੀਂ ਹੋ ਸਕੀ।
ਆਸ ਕਰਦੇ ਹੋ ਤੁਸੀਂ?
ਹਾਂਜੀ,
ਆਸ ਕਰਦੇ ਹੋ ਤੁਸੀਂ ਸਾਡਾ ਸਾਥ ਦੇਣਗੇ?
ਆਸ ਤਾਂ ਹਰ ਕੈਂਡੀਡੇਟ ਕਰਦਾ, ਸਾਰੀ ਸਾਰੇ ਸਾਰਿਆਂ ਦੇ ਸਹਿਯੋਗ ਦੀ ਆਸ ਕਰਕੇ ਹੀ ਕੈਂਡੀਡੇਟ ਕੋਈ ਖੜਾ ਹੁੰਦਾ ਜੀ।
ਹਾਂਜੀ ਮੈਮ, ਸਭ ਤੋਂ ਪਹਿਲਾਂ ਟਿਕਟ ਮਿਲੀ ਹੈ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਖੁਸ਼ੀ ਹੈਗੀ?
ਬਹੁਤ ਖੁਸ਼ੀ ਹੋ ਰਹੀ ਹੈ ਜੀ। ਟਿਕਟ ਦਾ ਤਾਂ ਮੇਰਾ ਪਹਿਲਾਂ ਹੀ ਪੱਕਾ ਸੀਗਾ, ਪਰ ਫਾਰਮਲ ਅਨਾਉਂਸਮੈਂਟ ਵੀ ਹੋ ਗਈ ਤੇ ਹੁਣ ਇਲੈਕਸ਼ਨ ਲੜਾਂਗੇ ਤੇ ਜਿੱਤਾਂਗੇ ਜੀ ਬਹੁਤ ਵੱਡੇ ਮਾਰਜਨ ਤੇ।
ਕੀ ਮੁੱਦੇ ਰਹਿਣਗੇ ਮੈਮ, ਕੀ ਮੁੱਦੇ ਰਹਿਣਗੇ ਹਲਕੇ ਦੇ?
ਮੁੱਦਾ ਜੀ ਵਿਕਾਸ ਦਾ ਮੁੱਦਾ ਰਹੂਗਾ, ਜਿਹੜਾ ਕਿ ਸਾਰੇ ਦੇਸ਼ ਦਾ ਮੁੱਦਾ ਹੈਗਾ। ਸਾਰੇ ਦੇਸ਼ ਦੇ ਵਿੱਚ ਹੀ ਹੁਣ ਮੋਦੀ ਸਾਹਿਬ ਦੀ ਲਹਿਰ ਚੱਲੀ ਹੋਈ ਹੈ ਔਰ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਲੋਕ ਬੀਜੇਪੀ ਨੂੰ ਲਾਈਕ ਕਰ ਰਹੇ ਹੈ ਤੇ ਇਹੀ ਵਿਕਾਸ ਦਾ ਹੀ ਸਭ ਤੋਂ ਵੱਡਾ ਮੁੱਦਾ ਹੈ ਜੀ।
ਮੈਮ, ਤੁਹਾਡੀ ਪਹਿਲੀ ਰਾਜਨੀਤੀ 'ਚ ਪਾਰੀ ਹੈਗੀ ਹੈ, ਦੂਜੇ ਪਾਸੇ ਹਰਸਿਮਰਤ ਕੌਰ ਨੂੰ ਦੇਖ ਲਈਏ ਆਪਾਂ, ਕਿਆ ਦੂਜੇ ਪਾਸੇ ਜੀਤ ਭੁੱਲਰ ਵੀ ਹੈਗੇ ਨੇ ਤੇ ਖੁੱਡੀਆਂ ਸਾਹਿਬ ਨੇ, ਤਿੰਨੇ ਧਨਾਂਚਰ ਕਹਿ ਸਕਦਾ ਰਾਜਨੀਤੀ ਦੇ। ਤੁਸੀਂ ਰਾਜਨੀਤੀ ਨਵੇਂ, ਭਾਵੇਂ ਪਿਛੋਕੜ ਤੁਹਾਡਾ ਹੈਗਾ ਰਾਜਨੀਤੀ ਦਾ, ਕੋਈ ਲੱਗਦਾ ਫਾਈਟ ਕਿੰਨੀ ਕੁ ਦਿਓ ਪਾਉਂਗੇ, ਕਿੰਨਾ ਕੁ ਔਖਾ ਲੱਗਦਾ ਹੈ?
ਬਹੁਤ ਵੱਡੀ ਮਾਰਜਨ ਨਾਲ ਜਿੱਤਾਂਗੇ ਜੀ। ਵੱਡੀ ਪਰਸੈਂਟੇਜ ਬੀਜੇਪੀ ਇਕੱਲੀ ਲੈ ਕੇ ਜਾਊਗੀ, ਬਾਕੀ ਦੀਆਂ ਵੋਟਾਂ ਉਹ ਆਪਸ 'ਚ ਵੰਡ ਲੈਣਗੇ ਜੀ। ਕੋਈ ਚੈਲੰਜ ਨਹੀਂ ਹੈਗਾ ਮੈਨੂੰ।
ਮੈਮ, ਕਿਸਾਨ ਯੂਨੀਅਨ ਲਗਾਤਾਰ ਵਿਰੋਧ ਕਰ ਰਹੀ ਹੈਗੀ ਹੈ, ਕਈ ਜਾਂਦੇ ਜਾਂਦੇ ਆ, ਤੁਸੀਂ ਵੀ ਜਾਂਦੇ ਹੋ, ਕਿਤੇ ਨਾ ਕਿਤੇ ਵਿਰੋਧ ਦਾ ਸਾਹਮਣਾ ਕਰਨਾ ਪਿਆ, ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ ਕਿਵੇਂ?
ਮੈਨੂੰ ਕਿਤੇ ਵਿਰੋਧ ਦਾ ਸਾਹਮਣਾ ਨਹੀਂ ਕਰਨਾ ਪਿਆ। ਮੈਨੂੰ ਤਿੰਨ ਚਾਰ ਦਿਨ ਹੋ ਗਏ ਹਲਕੇ ਦੇ ਵਿੱਚ, ਅੱਜ ਤੱਕ ਕਿਸੇ ਨੇ ਮੈਨੂੰ ਕੁਝ ਨਹੀਂ ਕਿਹਾ। ਕਿਸਾਨ ਆਪਣੇ ਵੀਰ ਹੈ, ਕੋਈ ਸਾਡੇ ਨਾਲੋਂ ਵੱਖ ਨਹੀਂ ਹੈਗੇ। ਅਸੀਂ ਵੀ ਕਿਸਾਨ ਆ, ਅਸੀਂ ਕੋਈ ਉਹਨਾਂ ਨਾਲੋਂ ਵੱਖ ਨਹੀਂ ਹੈਗੇ, ਕੋਈ ਪ੍ਰੋਬਲਮ ਨਹੀਂ ਆਉਣੀ।
ਹਾਂ, ਜਿਸ ਤਰ੍ਹਾਂ ਮਲੂਕਾ ਸਾਹਿਬ ਅਕਾਲੀ ਦਲ ਚ ਆ ਜੀ, ਕੀ ਕਿਵੇਂ ਮੰਨਦੇ ਹੋ, ਤੁਹਾਡਾ ਸਾਥ ਦੇਣਗੇ ਜਾਂ ਕਿਵੇਂ?
ਉਹਨਾਂ ਤੋਂ ਪੁੱਛੋ ਜੀ, ਉਹਨਾਂ ਤੋਂ ਪੁੱਛੋ।
ਤੁਸੀਂ ਕਿਹਾ, ਗੱਲਬਾਤ ਕੀਤੀ ਕੋਈ ਮਲੂਕਾ ਸਾਹਿਬ ਨੇ? ਹੁਣ ਟਿਕਟ ਮਿਲੀ ਅੱਜ, ਕੋਈ ਫੋਨ ਆਇਆ ਮਲੂਕਾ ਸਾਹਿਬ ਦਾ ਵੀ ਵਧਾਈ ਮਿਲੀ ਹੈ ਕੋਈ ਕਿਹਾ ਨਾ?
ਮੇਰੀ ਗੱਲ ਨਹੀਂ ਹੋ ਸਕੀ ਐਕਚੁਅਲੀ, ਉਹਨਾਂ ਦਾ ਫੋਨ ਵੀ ਕਾਫੀ ਬਿਜ਼ੀ ਬਿਜ਼ੀ ਚੱਲ ਰਿਹਾ ਸੀਗਾ, ਤਾਂ ਗੱਲ ਨਹੀਂ ਹੋ ਸਕੀ।
ਆਸ ਕਰਦੇ ਹੋ ਤੁਸੀਂ?
ਹਾਂਜੀ।
ਆਸ ਕਰਦੇ ਹੋ ਤੁਸੀਂ ਵੀ ਸਾਡਾ ਸਾਥ ਦੇਣਗੇ?
ਆਸ ਤਾਂ ਹਰ ਕੈਂਡੀਡੇਟ ਕਰਦਾ ਹੈ, ਸਾਰੀ ਸਾਰੇ ਸਾਰਿਆਂ ਦੇ ਸਹਿਯੋਗ ਦੀ ਆਸ ਕਰਕੇ ਹੀ ਕੈਂਡੀਡੇਟ ਕੋਈ ਖੜਾ ਹੁੰਦਾ ਜੀ।
Subscribe to One India channel and never miss an update.